ਪੰਜਾਬ ਦੇ ਲੁਧਿਆਣਾ ਦੇ ਵਿੱਚ ਉੱਨੀ ਜੂਨ ਨੂੰ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਤੋਂ ਪਹਿਲਾਂ ਕਾਂਗਰਸ ਦੇ ਉਮੀਦਵਾਰ ਤੇ ਸਾਬਕਾ ਕੈਬਨਿਟ ਮੰਤਰੀ Bharat Bhushan Ashu ਨੇ ਆਪਣੀ ਨਾਮਜ਼ਦਗੀ ਦਾਖਲ ਕਰਵਾਈ ਹੈ। ਦੋ ਹਜ਼ਾਰ ਬਾਈ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਦੇ ਚੋਣ ਹਲਫਨਾਮੇ ਦੇ ਵਿੱਚ ਉਹਨਾਂ ਤੇ ਉਹਨਾਂ ਦੀ ਪਤਨੀ ਦੀ ਸੰਪਤੀ ਦੇ ਵਿੱਚ ਦੋ ਦਸ਼ਮਲਵ ਚੁਰੰਜਾ ਕਰੋੜ ਦਾ ਵਾਧਾ ਦਰਸਾਇਆ ਗਿਆ। ਆਸ਼ੂ ਦਾ ਕਰਜ਼ਾ ਲਗਭਗ ਦਸ ਲੱਖ ਰੁਪਏ ਘਟਿਆ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪੈਂਤੀ ਲੱਖ ਤੋਂ ਪੱਚੀ ਦੇ ਵਿੱਚ ਪੱਚੀ ਦਸ਼ਮਲਵ ਤੇਰਾਂ ਲੱਖ ਰੁਪਏ ਲੈ ਗਿਆ। ਤੇ ਆਸ਼ੂ ਦੀ ਜਲ ਤੇ ਆਸ਼ੂ ਦੀ ਚਲ ਸੰਪਤੀ ਦੋ ਹਜ਼ਾਰ ਬਾਈ ਦੇ ਵਿੱਚ ਜਿੱਥੇ ਦੋ ਦਸ਼ਮਲਵ ਤੇਤੀ ਕਰੋੜ ਸੀ, ਹੁਣ ਦੋ ਦਸ਼ਮਲਵ ਅੱਸੀ ਕਰੋੜ ਹੋ ਗਈ ਹੈ, ਯਾਨੀ ਕਿ ਸੰਤਾਲੀ ਲੱਖ ਦਾ ਵਾਧਾ। ਜਦਕਿ ਅਚਲ ਸੰਪਤੀ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਕੋਲ ਚਾਰ ਦਸ਼ਮਲਵ ਇੱਕੀ ਕਰੋੜ ਦੀ ਸੰਪਤੀ ਸੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਘਟ ਕੇ ਤਿੰਨ ਦਸ਼ਮਲਵ ਚੁਹੱਤਰ ਕਰੋੜ ਰਹਿ ਗਈ ਹੈ, ਯਾਨੀ ਕਿ ਸੰਤਾਲੀ ਲੱਖ ਦੀ ਕਮੀ। ਤਾਂ ਆਸ਼ੂ ਦੀ ਕੁੱਲ ਸੰਪਤੀ ਦੋ ਹਜ਼ਾਰ ਪੱਚੀ ਦੇ ਵਿੱਚ ਛੇ ਦਸ਼ਮਲਵ ਚੁਰੰਜਾ ਕਰੋੜ ਦਰਜ ਕੀਤੀ ਗਈ ਹੈ। ਮਮਤਾ ਆਸ਼ੂ ਦੀ ਚਲ ਸੰਪਤੀ ਦੇ ਵਿੱਚ ਉਨੱਤੀ ਲੱਖ ਦਾ ਵਾਧਾ ਹੋਇਆ। ਪਹਿਲਾਂ ਇਹ ਇੱਕ ਕਰੋੜ ਸੀ ਤੇ ਹੁਣ ਇੱਕ ਕਰੋੜ ਤਰਵੰਜਾ ਲੱਖ ਹੋ ਗਈ ਹੈ। ਅਚਲ ਸੰਪਤੀ ਦੇ ਵਿੱਚ ਜੋ ਕਿ ਤਿੰਨ ਦਸ਼ਮਲਵ ਉਣਾਹਠ ਕਰੋੜ ਸੀ, ਉਹ ਵੱਧ ਕੇ ਹੁਣ ਚਾਰ ਦਸ਼ਮਲਵ ਦਸ ਕਰੋੜ ਹੋ ਗਈ ਹੈ, ਯਾਨੀ ਕਿ ਇਕਵੰਜਾ ਲੱਖ ਦਾ ਵਾਧਾ। ਦੋਹਾਂ ਦੀ ਸੰਪਤੀ ਅੱਠ ਦਸ਼ਮਲਵ ਦਸ ਕਰੋੜ ਤੋਂ ਵੱਧ ਕੇ ਦਸ ਦਸ਼ਮਲਵ ਚੌਂਹਠ ਕਰੋੜ ਹੋ ਗਈ ਹੈ, ਜਿਸ ਦੇ ਵਿੱਚ ਦੋ ਦਸ਼ਮਲਵ ਚੁਰੰਜਾ ਕਰੋੜ ਦਾ ਵਾਧਾ ਹੋਇਆ। ਉਹਨਾਂ ਕੋਲ ਪਚਾਸੀ ਗ੍ਰਾਮ ਗਹਿਣੇ ਤੇ ਇਸ ਦੇ ਨਾਲ ਇਸ ਦੀ ਕੀਮਤ ਸੱਤ ਲੱਖ ਅੜਤਾਲੀ ਹਜ਼ਾਰ ਰੁਪਏ ਹੈ। ਮਮਤਾ ਆਸ਼ੂ ਦੇ ਕੋਲ ਇੱਕ ਸੌ ਇਕਹੱਤਰ ਦਸ਼ਮਲਵ ਪੰਜ ਸੌ ਦਸ ਗ੍ਰਾਮ ਗਹਿਣੇ ਨੇ, ਜਿਨ੍ਹਾਂ ਦੀ ਕੀਮਤ ਪੰਦਰਾਂ ਲੱਖ ਨੌ ਹਜ਼ਾਰ ਦੋ ਸੌ ਅਠਾਸੀ ਰੁਪਏ ਹੈ। ਤੇ ਆਸ਼ੂ ਦੇ ਨਾਮ ਗੁਜਰਾਤ ਦੇ ਵਿੱਚ ਇੱਕ ਦਸ਼ਮਲਵ ਅਠਾਰਾਂ ਏਕੜ ਜ਼ਮੀਨ ਹੈ, ਜਿਸ ਦੇ ਵਿੱਚ ਉਹਨਾਂ ਦਾ ਤੀਸਰਾ ਹਿੱਸਾ ਹੈ ਤੇ ਕੋਚਰ ਮਾਰਕੀਟ ਦੇ ਵਿੱਚ ਦੋ ਸੌ ਬਵੰਜਾ ਸਕੁਅਰ ਯਾਰਡ ਤੇ ਚਾਰ ਸੌ ਬੱਤੀ ਸਕੁਅਰ ਯਾਰਡ ਫੁੱਟ ਦੀ ਜਗ੍ਹਾ ਵੀ ਹੈ। ਡੇਅਰੀ ਕੰਪਲੈਕਸ ਦੇ ਵਿੱਚ ਪੰਦਰਾਂ ਸੌ ਸਕੁਅਰ ਫੁੱਟ ਦੀ ਜਗ੍ਹਾ ਮੌਜੂਦ ਹੈ ਤੇ ਮਾਡਲ ਗ੍ਰਾਮ ਦੇ ਵਿੱਚ ਸੌ ਤੇ ਇੱਕ ਸੌ ਬਾਰਾਂ ਸਕੁਅਰ ਯਾਰਡ, ਇਸ ਦੇ ਨਾਲ ਹੀ ਤੇਤੀ ਦਸ਼ਮਲਵ ਤਰਵੰਜਾ ਸਕੁਅਰ ਯਾਰਡ ਦੀ ਪ੍ਰਾਪਰਟੀ ਹੈ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਦੋ ਸੌ ਪੰਜਾਹ ਸਕੁਅਰ ਯਾਰਡ ਦੀ ਜਾਇਦਾਦ ਹੈ। ਤੇ ਉਹਨਾਂ ਦੇ ਕਾਰੋਬਾਰ ਦੀ ਗੱਲ ਕਰੀਏ ਤੇ ਕਾਰੋਬਾਰ ਦੇ ਵਿੱਚ ਡੇਅਰੀ ਫਾਰਮਿੰਗ ਤੇ ਖੇਤੀ ਵਿਖਾਈ ਗਈ ਹੈ। ਉਹਨਾਂ ਉੱਤੇ ਇੱਕ ਮਾਮਲਾ ਦਰਜ ਹੈ। ਤੇ ਆਸ਼ੂ ਨੇ ਆਰੀਆ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਤੇ ਉਹਨਾਂ ਦੇ ਕੋਲ ਨਕਦ ਰਕਮ ਪੱਚੀ ਹਜ਼ਾਰ ਰੁਪਏ ਹੈ। ਆਸ਼ੂ ਦੀ ਸਰਕਾਰ ਦੇ ਜਾਣ ਤੋਂ ਬਾਅਦ ਉਹਨਾਂ ਖਿਲਾਫ ਹੋਏ ਗੈਰ ਕਾਨੂੰਨੀ ਮਾਮਲਿਆਂ ਦੇ ਵਿੱਚ ਦੋ ਮਾਮਲਿਆਂ ਦਾ ਅਜੇ ਵੀ ਉਹ ਸਾਹਮਣਾ ਕਰ ਰਹੇ ਨੇ। ਇਹਨਾਂ ਦੇ ਵਿੱਚ ਇੱਕ ਈਡੀ ਤੇ ਲੋਕਲ ਅਦਾਲਤ ਦੇ ਵਿੱਚ ਦਰਜ ਹੈ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਚੋਣ ਹਾਰਨ ਤੋਂ ਬਾਅਦ ਉਹਨਾਂ ਖਿਲਾਫ ਫਸਲ ਚੁਕਾਉਣ ਦੇ ਲਈ ਟਰਾਂਸਪੋਰਟ ਦੇ ਟੈਂਡਰ ਦੇ ਵਿੱਚ ਘੁਟਾਲੇ ਦੇ ਇਲਜ਼ਾਮ ਲੱਗੇ। ਉਹਨਾਂ ਖਿਲਾਫ ਮਨੀ ਲਾਂਡਰਿੰਗ ਐਕਟ ਦੇ ਤਹਿਤ ਕਾਰਵਾਈ ਹੋਈ। ਇਸ ਕਾਰਨ ਉਹਨਾਂ ਨੂੰ ਦੋ ਵਾਰ ਜੇਲ੍ਹ ਵੀ ਜਾਣਾ ਪਿਆ। ਤੇ Bharat Bhushan Ashu ਦੇ ਕੋਲ ਦੋ ਦਸ਼ਮਲਵ ਅੱਠ ਕਰੋੜ ਦੀ ਚਲ ਜਾਇਦਾਦ ਹੈ ਤੇ ਛੇ ਦਸ਼ਮਲਵ ਪੰਜ ਕਰੋੜ ਰੁਪਏ ਦੀ ਅਚਲ ਜਾਇਦਾਦ ਹੈ। ਇਸ ਤੋਂ ਇਲਾਵਾ ਉਹਨਾਂ ਉੱਤੇ ਵੱਖ-ਵੱਖ ਬੈਂਕਾਂ ਤੋਂ ਲਗਭਗ ਪੱਚੀ ਲੱਖ ਰੁਪਏ ਦਾ ਕਰਜ਼ਾ ਵੀ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਉੱਨੀ ਜੂਨ ਨੂੰ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਤੋਂ ਪਹਿਲਾਂ ਕਾਂਗਰਸ ਦੇ ਉਮੀਦਵਾਰ ਤੇ ਸਾਬਕਾ ਕੈਬਨਿਟ ਮੰਤਰੀ Bharat Bhushan Ashu ਨੇ ਆਪਣੀ ਨਾਮਜ਼ਦਗੀ ਦਾਖਲ ਕਰਵਾਈ ਹੈ। ਦੋ ਹਜ਼ਾਰ ਬਾਈ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਦੇ ਚੋਣ ਹਲਫਨਾਮੇ ਦੇ ਵਿੱਚ ਉਹਨਾਂ ਤੇ ਉਹਨਾਂ ਦੀ ਪਤਨੀ ਦੀ ਸੰਪਤੀ ਦੇ ਵਿੱਚ ਦੋ ਦਸ਼ਮਲਵ ਚੁਰੰਜਾ ਕਰੋੜ ਦਾ ਵਾਧਾ ਦਰਸਾਇਆ ਗਿਆ। ਆਸ਼ੂ ਦਾ ਕਰਜ਼ਾ ਲਗਭਗ ਦਸ ਲੱਖ ਰੁਪਏ ਘਟਿਆ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪੈਂਤੀ ਲੱਖ ਤੋਂ ਪੱਚੀ ਦੇ ਵਿੱਚ ਪੱਚੀ ਦਸ਼ਮਲਵ ਤੇਰਾਂ ਲੱਖ ਰੁਪਏ ਲੈ ਗਿਆ। ਤੇ ਆਸ਼ੂ ਦੀ ਜਲ ਤੇ ਆਸ਼ੂ ਦੀ ਚਲ ਸੰਪਤੀ ਦੋ ਹਜ਼ਾਰ ਬਾਈ ਦੇ ਵਿੱਚ ਜਿੱਥੇ ਦੋ ਦਸ਼ਮਲਵ ਤੇਤੀ ਕਰੋੜ ਸੀ, ਹੁਣ ਦੋ ਦਸ਼ਮਲਵ ਅੱਸੀ ਕਰੋੜ ਹੋ ਗਈ ਹੈ, ਯਾਨੀ ਕਿ ਸੰਤਾਲੀ ਲੱਖ ਦਾ ਵਾਧਾ।
ਜਦਕਿ ਅਚਲ ਸੰਪਤੀ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਕੋਲ ਚਾਰ ਦਸ਼ਮਲਵ ਇੱਕੀ ਕਰੋੜ ਦੀ ਸੰਪਤੀ ਸੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਘਟ ਕੇ ਤਿੰਨ ਦਸ਼ਮਲਵ ਚੁਹੱਤਰ ਕਰੋੜ ਰਹਿ ਗਈ ਹੈ, ਯਾਨੀ ਕਿ ਸੰਤਾਲੀ ਲੱਖ ਦੀ ਕਮੀ। ਤਾਂ ਆਸ਼ੂ ਦੀ ਕੁੱਲ ਸੰਪਤੀ ਦੋ ਹਜ਼ਾਰ ਪੱਚੀ ਦੇ ਵਿੱਚ ਛੇ ਦਸ਼ਮਲਵ ਚੁਰੰਜਾ ਕਰੋੜ ਦਰਜ ਕੀਤੀ ਗਈ ਹੈ। ਮਮਤਾ ਆਸ਼ੂ ਦੀ ਚਲ ਸੰਪਤੀ ਦੇ ਵਿੱਚ ਉਨੱਤੀ ਲੱਖ ਦਾ ਵਾਧਾ ਹੋਇਆ। ਪਹਿਲਾਂ ਇਹ ਇੱਕ ਕਰੋੜ ਸੀ ਤੇ ਹੁਣ ਇੱਕ ਕਰੋੜ ਤਰਵੰਜਾ ਲੱਖ ਹੋ ਗਈ ਹੈ। ਅਚਲ ਸੰਪਤੀ ਦੇ ਵਿੱਚ ਜੋ ਕਿ ਤਿੰਨ ਦਸ਼ਮਲਵ ਉਨਾਹਠ ਕਰੋੜ ਸੀ, ਉਹ ਵੱਧ ਕੇ ਹੁਣ ਚਾਰ ਦਸ਼ਮਲਵ ਦਸ ਕਰੋੜ ਹੋ ਗਈ ਹੈ, ਯਾਨੀ ਕਿ ਇਕਵੰਜਾ ਲੱਖ ਦਾ ਵਾਧਾ। ਦੋਹਾਂ ਦੀ ਸੰਪਤੀ ਅੱਠ ਦਸ਼ਮਲਵ ਦਸ ਕਰੋੜ ਤੋਂ ਵੱਧ ਕੇ ਦਸ ਦਸ਼ਮਲਵ ਚੌਂਹਠ ਕਰੋੜ ਹੋ ਗਈ ਹੈ, ਜਿਸ ਦੇ ਵਿੱਚ ਦੋ ਦਸ਼ਮਲਵ ਚੁਰੰਜਾ ਕਰੋੜ ਦਾ ਵਾਧਾ ਹੋਇਆ। ਉਹਨਾਂ ਕੋਲ ਪਚਾਸੀ ਗ੍ਰਾਮ ਗਹਿਣੇ ਤੇ ਇਸ ਦੇ ਨਾਲ ਇਸ ਦੀ ਕੀਮਤ ਸੱਤ ਲੱਖ ਅੜਤਾਲੀ ਹਜ਼ਾਰ ਰੁਪਏ ਹੈ। ਮਮਤਾ ਆਸ਼ੂ ਦੇ ਕੋਲ ਇੱਕ ਸੌ ਇਕਹੱਤਰ ਦਸ਼ਮਲਵ ਪੰਜ ਸੌ ਦਸ ਗ੍ਰਾਮ ਗਹਿਣੇ ਨੇ, ਜਿਨ੍ਹਾਂ ਦੀ ਕੀਮਤ ਪੰਦਰਾਂ ਲੱਖ ਨੌ ਹਜ਼ਾਰ ਦੋ ਸੌ ਅਠਾਸੀ ਰੁਪਏ ਹੈ। ਤੇ ਆਸ਼ੂ ਦੇ ਨਾਮ ਗੁਜਰਾਤ ਦੇ ਵਿੱਚ ਇੱਕ ਦਸ਼ਮਲਵ ਅਠਾਰਾਂ ਏਕੜ ਜ਼ਮੀਨ ਹੈ, ਜਿਸ ਦੇ ਵਿੱਚ ਉਹਨਾਂ ਦਾ ਤੀਸਰਾ ਹਿੱਸਾ ਹੈ ਤੇ ਕੋਚਰ ਮਾਰਕੀਟ ਦੇ ਵਿੱਚ ਦੋ ਸੌ ਬਵੰਜਾ ਸਕੁਅਰ ਯਾਰਡ ਤੇ ਚਾਰ ਸੌ ਬੱਤੀ ਸਕੁਅਰ ਯਾਰਡ ਫੁੱਟ ਦੀ ਜਗ੍ਹਾ ਵੀ ਹੈ। ਡੇਅਰੀ ਕੰਪਲੈਕਸ ਦੇ ਵਿੱਚ ਪੰਦਰਾਂ ਸੌ ਸਕੁਅਰ ਫੁੱਟ ਦੀ ਜਗ੍ਹਾ ਮੌਜੂਦ ਹੈ ਤੇ ਮਾਡਲ ਗ੍ਰਾਮ ਦੇ ਵਿੱਚ ਸੌ ਤੇ ਇੱਕ ਸੌ ਬਾਰਾਂ ਸਕੁਅਰ ਯਾਰਡ, ਇਸ ਦੇ ਨਾਲ ਹੀ ਤੇਤੀ ਦਸ਼ਮਲਵ ਤਰਵੰਜਾ ਸਕੁਅਰ ਯਾਰਡ ਦੀ ਪ੍ਰਾਪਰਟੀ ਹੈ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਦੋ ਸੌ ਪੰਜਾਹ ਸਕੁਅਰ ਯਾਰਡ ਦੀ ਜਾਇਦਾਦ ਹੈ। ਤੇ ਉਹਨਾਂ ਦੇ ਕਾਰੋਬਾਰ ਦੀ ਗੱਲ ਕਰੀਏ ਤੇ ਕਾਰੋਬਾਰ ਦੇ ਵਿੱਚ ਡੇਅਰੀ ਫਾਰਮਿੰਗ ਤੇ ਖੇਤੀ ਵਿਖਾਈ ਗਈ ਹੈ। ਉਹਨਾਂ ਉੱਤੇ ਇੱਕ ਮਾਮਲਾ ਦਰਜ ਹੈ। ਤੇ ਆਸ਼ੂ ਨੇ ਆਰੀਆ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਤੇ ਉਹਨਾਂ ਦੇ ਕੋਲ ਨਕਦ ਰਕਮ ਪੱਚੀ ਹਜ਼ਾਰ ਰੁਪਏ ਹੈ। ਆਸ਼ੂ ਦੀ ਸਰਕਾਰ ਦੇ ਜਾਣ ਤੋਂ ਬਾਅਦ ਉਹਨਾਂ ਖਿਲਾਫ ਹੋਏ ਗੈਰ ਕਾਨੂੰਨੀ ਮਾਮਲਿਆਂ ਦੇ ਵਿੱਚ ਦੋ ਮਾਮਲਿਆਂ ਦਾ ਅਜੇ ਵੀ ਉਹ ਸਾਹਮਣਾ ਕਰ ਰਹੇ ਨੇ। ਇਹਨਾਂ ਦੇ ਵਿੱਚ ਇੱਕ ਈਡੀ ਤੇ ਲੋਕਲ ਅਦਾਲਤ ਦੇ ਵਿੱਚ ਦਰਜ ਹੈ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਚੋਣ ਹਾਰਨ ਤੋਂ ਬਾਅਦ ਉਹਨਾਂ ਖਿਲਾਫ ਫਸਲ ਚੁਕਾਉਣ ਦੇ ਲਈ ਟਰਾਂਸਪੋਰਟ ਦੇ ਟੈਂਡਰ ਦੇ ਵਿੱਚ ਘੁਟਾਲੇ ਦੇ ਇਲਜ਼ਾਮ ਲੱਗੇ। ਉਹਨਾਂ ਖਿਲਾਫ ਮਨੀ ਲਾਂਡਰਿੰਗ ਐਕਟ ਦੇ ਤਹਿਤ ਕਾਰਵਾਈ ਹੋਈ। ਇਸ ਕਾਰਨ ਉਹਨਾਂ ਨੂੰ ਦੋ ਵਾਰ ਜੇਲ੍ਹ ਵੀ ਜਾਣਾ ਪਿਆ। ਤੇ Bharat Bhushan Ashu ਦੇ ਕੋਲ ਦੋ ਦਸ਼ਮਲਵ ਅੱਠ ਕਰੋੜ ਦੀ ਚਲ ਜਾਇਦਾਦ ਹੈ ਤੇ ਛੇ ਦਸ਼ਮਲਵ ਪੰਜ ਕਰੋੜ ਰੁਪਏ ਦੀ ਅਚਲ ਜਾਇਦਾਦ ਹੈ। ਇਸ ਤੋਂ ਇਲਾਵਾ ਉਹਨਾਂ ਉੱਤੇ ਵੱਖ-ਵੱਖ ਬੈਂਕਾਂ ਤੋਂ ਲਗਭਗ ਪੱਚੀ ਲੱਖ ਰੁਪਏ ਦਾ ਕਰਜ਼ਾ ਵੀ ਹੈ।